आज बोलिया लई रे बबुआ के भसवा बदली गे।
22 ਸਾਲ ਪਹਿਲਾਂ ਲਾਪਤਾ ਹੋਇਆ ਬੇਟਾ ਸਾਧੂ ਬਣ ਕੇ ਆਪਣੀ ਮਾਂ ਤੋਂ ਭੀਖਿਆ ਮੰਗਣ ਪਹੁੰਚਿਆ ਤਾਂ ਮਾਂ ਦੀਆਂ ਅੱਖਾਂ 'ਚ ਜਿਵੇਂ ਹੰਝੂਆਂ ਦਾ ਸੈਲਾਬ ਆ ਗਿਆ। ਦੋ ਦਹਾਕਿਆਂ ਬਾਅਦ ਲਾਪਤਾ ਪੁੱਤਰ ਦੀ ਰਹੱਸਮਈ ਵਾਪਸੀ ਨੇ ਉੱਤਰ ਪ੍ਰਦੇਸ਼ ਦੇ ਅਮੇਠੀ ਜ਼ਿਲ੍ਹੇ ਦੇ ਇੱਕ ਪਿੰਡ ਨੂੰ ਹਿਲਾ ਕੇ ਰੱਖ ਦਿੱਤਾ ਹੈ। 22 ਸਾਲ ਪਹਿਲਾਂ ਲਾਪਤਾ ਹੋਇਆ 11 ਸਾਲਾ ਲੜਕਾ ਹੁਣ ਆਪਣੀ ਮਾਂ ਤੋਂ ਭੀਖ ਮੰਗਣ ਲਈ ਸੰਨਿਆਸੀ ਬਣ ਕੇ ਪਰਤਿਆ। ਮਾਂ ਕੋਲ ਬੈਠ ਕੇ ਸੰਨਿਆਸੀ ਬਣੇ ਪੁੱਤ ਨੇ ਅਜਿਹਾ ਰਾਗ ਗਾਇਆ ਕਿ ਨਾ ਤਾਂ ਮਾਂ ਅਤੇ ਨਾ ਹੀ ਖੁਦ ਪੁੱਤ ਆਪਣੇ ਹੰਝੂ ਰੋਕ ਸਕਿਆ।
आज बोलिया लई रे बबुआ के भसवा बदली गे। आज खायन लई रे अपने गुरु कई कसमवा। आज सुनौ लई रे कोई निर्मला लई रे देवी। आज नीलम लई रे कोई फुआ से नाता छूटी गे। आज नीलम लई रे कोई फुआ से नाता छूटी गे। आज सुनौ लई रे कोई बबुआ कई कहानियाँ। आज बचपन कई रे कोई उमरिया रहले बुआ हे। आज साथे लई रे कोई खेलन लई रे बुआ रे। आज लेकिन जोगी लई बननवा कैले बुआ भेंट रे जी। आज होती लई रे आज चिन्हती शांति लई रे फुआ ये।
हाँ महाराज।
आज लेकिन जोगी लई बननवा गाँव के लोगवा कैले भेंट रे जी।
ऐसे रोडवा पकड़ के बट्टनिया हाँ, हाँ, हम आ रहे हैं महाराज जी यहीं पर। अरे भूल गए दुकान पे महाराज, मिल के हाँ लेकर के आइए, हम आ रहे हैं तुरंत।
ठीक। हाँ, हाँ। अभी पहुँचो नहीं, हाँ?
ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਮਾਂ ਪੁੱਤ ਦੇ ਮੁੜ ਮਿਲਣ ਦੀ ਇਸ ਭਾਵੁਕ ਵੀਡੀਓ ਨੇ ਸਭ ਨੂੰ ਭਾਵੁਕ ਕਰ ਦਿੱਤਾ ਹੈ। ਇੱਕ ਤਪਸਵੀ ਦੇ ਪਹਿਰਾਵੇ 'ਚ ਨੌਜਵਾਨ ਪੁੱਤਰ ਸਾਰੰਗੀ ਵਜਾਉਂਦਾ ਹੈ ਅਤੇ ਤਿੰਨ ਤਾਰ ਵਾਲਾ ਬੈਰਾਗਮਈ ਸੰਗੀਤਕ ਸਾਜ਼ ਛੇੜਦਾ ਹੈ ਅਤੇ ਆਪਣੀ ਮਾਂ ਤੋਂ ਭੀਖ ਮੰਗਦੇ ਹੋਏ ਉਦਾਸ ਧੁਨਾਂ ਗਾਉਂਦਾ ਹੈ। ਜਾਣਕਾਰੀ ਮੁਤਾਬਕ ਅਮੇਠੀ ਦੇ ਖਰੌਲੀ ਪਿੰਡ ਦੇ ਰਹਿਣ ਵਾਲੇ ਰਤੀਪਾਲ ਸਿੰਘ ਦਾ ਪੁੱਤਰ ਪਿੰਕੂ 2002 ਵਿੱਚ ਜਦੋਂ 11 ਸਾਲ ਦੀ ਉਮਰ ਦਾ ਸੀ ਤਾਂ ਆਪਣੇ ਪਿਤਾ ਨਾਲ ਬਾਂਟੇ ਖੇਡਣ ਨੂੰ ਲੈ ਕੇ ਲੜ ਪਿਆ ਅਤੇ ਘਰੋਂ ਭੱਜ ਨਿਕਲਿਆ, ਜੋ ਹੁਣ ਕਰੀਬ 22 ਸਾਲ ਬਾਅਦ ਸਾਧੂ ਬਣ ਕੇ ਮੁੜ ਆਪਣੇ ਪਿੰਡ ਪਹੁੰਚਿਆ ਹੈ।
आज बोलिया लई रे बबुआ के भसवा बदली गे। आज खायन लई रे अपने गुरु कई कसमवा। आज सुनौ लई रे कोई निर्मला लई रे देवी है। आज नीलम लई रे कोई फुआ से नाता छूटी गे। आज नीलम लई रे कोई फुआ से नाता छूटी गे। आज सुनौ लई रे कोई बबुआ कई कहानियाँ।
ਜਾਣਕਾਰੀ ਮੁਤਾਬਕ ਪਰਿਵਾਰ ਨੇ ਆਪਣੇ ਪੁੱਤਰ ਨੂੰ ਹੁਣ ਤੱਕ ਮ੍ਰਿਤਕ ਮੰਨ ਲਿਆ ਸੀ, ਜਿਸ ਲਈ ਮਾਪਿਆਂ ਨੂੰ ਉਸ ਦੇ ਗਾਇਬ ਹੋਣ ਤੋਂ ਬਾਅਦ ਲੰਮੀ ਕਾਨੂੰਨੀ ਲੜਾਈ ਲੜਨੀ ਪਈ। ਪਰ ਪਿਛਲੇ ਹਫ਼ਤੇ ਪਿੰਡ ਵਾਸੀ ਉਸ ਸਮੇਂ ਦੰਗ ਰਹਿ ਗਏ ਜਦੋਂ ਇੱਕ ਸੰਨਿਆਸੀ ਪਿੰਡ ਪਹੁੰਚਿਆ ਅਤੇ ਉਹ ਗਵਾਚਿਆ ਹੋਇਆ ਪਿੰਕੂ ਨਿਕਲਿਆ, ਜਿਸ ਦੀ ਸੂਚਨਾ ਪਿੰਡ ਵਾਸੀਆਂ ਨੇ ਤੁਰੰਤ ਪਰਿਵਾਰ ਨੂੰ ਦਿੱਤੀ। ਹਾਲਾਂਕਿ ਇਹ ਮੁਲਾਕਾਤ ਥੋੜ੍ਹੇ ਸਮੇਂ ਲਈ ਹੀ ਸੀ। ਪਿੰਕੂ ਨੇ ਆਪਣੀ ਮਾਂ ਤੋਂ ਭੀਖ ਲਈ ਅਤੇ ਆਪਣੇ ਪਰਿਵਾਰ ਅਤੇ ਪਿੰਡ ਵਾਸੀਆਂ ਦੀਆਂ ਮਿੰਨਤਾਂ ਦੇ ਬਾਵਜੂਦ ਇੱਕ ਵਾਰ ਫਿਰ ਤੋਂ ਉਸ ਨੂੰ ਛੱਡ ਕੇ ਚਲਿਆ ਗਿਆ। Bureau report, Central Punjab TV.